ਮੈਂ ਗਲ 'ਚ ਪਾਈ ਨਾ ਜਿਹੜੀ, ਉਹ ਸਾਰੀ ਲੜੇ ਮੁੜਕੇ ਦੇ ਨਾਲ। ਮੈਂ ਲਾਹ ਕੇ ਪਹਿਲੋਂ ਇਹ ਮਾਰੀ, ਇੱਕ ਗੁੱਟ ਨੂੰ ਪਾਈ ਹੁੰਦੀ ਉਹ ਲਾਹੀ। ਕੁੜੀਏ ਮੈਨੂੰ ਬੜੀ ਗਰਮੀ ਲੱਗੀ ਯਾਰ। ਤੇ ਕੁੜੀਏ ਰਾਤ ਵਾਹਵਾ ਲੇਟ ਆਇਆ ਮੈਂ। ਘਰੇ ਆ ਕੇ ਜਦੋਂ ਵੇਖਿਆ ਨਾ ਵੀ ਏਸੀ ਨਹੀਂ ਚੱਲਣ ਡਿਆ ਤੇ ਮੈਂ ਤੇ ਅੱਧਾ ਰਹਿ ਗਿਆ। ਕੰਮ ਖਰਾਬ ਹੋ ਗਿਆ। ਬਾਹਰ ਸੁੱਤਾ ਫਿਰ। ਬਾਹਰ ਉਦਾਂ ਨਜ਼ਾਰਾ ਤੇ ਬੜਾ ਸੀ ਬਾਹਰ ਸੌਣ ਦਾ।
ਮੱਛਰ ਜਾਂਦਾ ਨਾ।
ਹੈਂ?
ਮੱਛਰ ਜਾਂਦਾ।
ਨਹੀਂ, ਬਾਹਰ ਮੱਛਰ ਨਹੀਂ ਹੈਗਾ, ਮਾਸਾ ਨਹੀਂ ਹੈਗਾ। ਉਹ ਹੁਣ ਮੰਜਿਆਂ ਤੇ ਸੌਣ ਨਹੀਂ ਗਿੱਝੇ ਆਪਾਂ।
ਥੋੜਾ ਅੰਦਰ ਜੇ ਗਿੱਝੇ ਨਾ ਆਪਾਂ ਹੁਣ ਸੌਣ।
ਹੁਣ ਭਲਾ ਕੀ ਚੱਕਰ, ਆਪਾਂ
ਹੁਣ ਕੂਲਰ ਅਗਾੜੀ ਵੀ ਨਹੀਂ ਮਜ਼ਾ ਆਉਂਦਾ ਉਹਨਾਂ।
ਆਪਾਂ ਗੇਜ ਪਾ ਲਈ ਬੈੱਡ ਤੇ ਸੌਣ ਦੀ। ਤੇ ਉਹ ਬੈੱਡ ਤੇ ਜਿਹੜੀ ਨੀਂਦ ਜਿਹੀ ਆਉਂਦੀ, ਹੁਣ ਮੰਜੇ ਤੇ, ਮੈਂ ਹੁਣ ਮੰਜੇ ਤੇ ਮੇਰੇ ਥੱਲੇ ਉਹ ਵੱਜੀ ਜਾਂਦਾ ਸੀ, ਇੱਕ ਆਹ ਹੀ ਜੀ ਇੱਧਰੋਂ ਵੱਜੀ ਜਾਵੇ, ਇੱਕ ਮੇਰੇ ਲੱਤਾਂ ਬਾਹਰ ਨਿਕਲ ਕੇ ਤੇ ਇੱਥੇ ਵੱਜੀ ਜਾਣ। ਉਹ ਮੁੜ ਕੇ ਵਾਹਵਾ ਹੀ ਹੋਇਆ ਕੰਮ ਜਿਹਾ।
ਉਹ ਕਿੱਡਾ ਵਧੀਆ ਜੁਗਾੜ ਬਣਾਇਆ ਘੋੜੀ ਦਾ।
ਹਾਂ, ਵਧੀਆ ਬਣਾਇਆ। ਕੱਲ੍ਹ ਨੁਕਰਾ ਘੋੜਾ ਬੜਾ ਵਧੀਆ ਵੇਖ ਕੇ।
ਆਹ ਫੋਟੋ ਪਾਈ ਨਹੀਂ ਨਾ।
ਆਹੋ, ਬੜਾ ਚੰਗਾ। ਹਾਂ, ਤੇ ਦੂਜੀਆਂ ਘੋੜੀਆਂ ਦਾ, ਜਿਹੜੀ ਬਰੀਡਿੰਗ ਵਾਲੀ ਘੋੜੀ ਹੈ ਨਾ, ਉਹ ਭਾਵੇਂ ਸਸਤੀ ਹੋਵੇ, ਬੱਚਾ ਉਹਨੇ ਕਈ ਚੰਗਾ ਜੰਮ ਹੀ ਦਿੰਦੀਆਂ।
ਇੱਕ ਇਹ ਵੀ ਗੱਲ ਹੈਗੀ ਜੋ, ਘੋੜੀ ਦੀ ਲਾਈਨ ਘੱਟ ਵਹਿੰਦੇ, ਅਗਲਾ ਪਿਓ ਜ਼ਿਆਦਾ ਵਹਿੰਦਾ ਜੋ।
ਪਿਓ ਵੀ ਵਹਿੰਦੇ ਨਾ ਘੋੜੀ ਦੀ। ਜੇ ਘੋੜੀ ਦੀ ਲਾਈਨ ਵੇਖਣੀ ਫਿਰ ਤੇ ਜ਼ਿਆਦਾ ਤੋਹਫਾ ਹੋ ਜਾਂਦਾ ਨਾ ਕੰਮ।
ਹਾਂ, ਫਿਰ ਤੇ ਉਹ ਤੇ ਜ਼ਿਆਦਾ ਡੂੰਘਾਈ
ਹੁਣ ਜਿਹੜੀ ਆਪਾਂ ਵਛੇਰੀ ਲਈ ਆ, ਉਹ ਤੇ ਫਿਰ ਜ਼ਿਆਦਾ ਹੀ ਕੰਮ ਟੌਪ ਦਾ ਹੋ ਗਿਆ ਨਾ, ਜਿਹੜੀਆਂ ਦੋਵੇਂ ਲਈਆਂ। ਕਿਉਂਕਿ ਹੁਣ ਦੋਵੇਂ ਆਪਾਂ ਵਛੇਰੀਆਂ ਜਿਹੜੀਆਂ ਲੈ ਲਈਆਂ, ਉਹ ਬਰੀਡਿੰਗ ਵਾਲੀਆਂ ਲੈ ਲਈਆਂ ਨਾ ਚੰਗੀਆਂ। ਤੇ ਉਹ ਤੇ ਫਿਰ ਤੈਨੂੰ ਪਤਾ ਵੀ ਉਹ ਜ਼ਿਆਦਾ ਵਧੀਆ ਕੰਮ ਹੋ ਗਿਆ ਨਾ। ਉਹ ਹੋ ਗਿਆ ਏਦਾਂ।
ਨਹੀਂ, ਵੱਡੀ ਨਾ ਪਾਈਂ।
ਠੀਕ ਆ। ਥੋੜਾ ਜਿਹਾ ਬੰਦਾ ਹੋ ਜੇ ਨਾ ਸੈੱਟ ਜਿਹਾ, ਜਦੋਂ ਇੱਕ ਅੱਧਾ ਮੈਚ ਹੁੰਦਾ।
ਉਹ ਨਹੀਂ, ਨਹੀਂ, ਚਲੋ।
ਫਿਰ ਉਸ ਹਿਸਾਬ ਨਾਲ ਆਪਾਂ ਜੇ ਪਹਿਲਾ ਦਿਨ ਆ ਤੇ ਫਿਰ ਪਹਿਲਾ ਦਿਨ ਹੀ ਬੰਦੇ ਦਾ ਨਾ ਇੱਕ ਦੋ ਕੌਡੀਆਂ ਪਾਵੇ ਤੇ ਭੱਜੇ ਬੰਦਾ, ਭੱਜ ਕੇ ਬੰਦੇ ਦਾ ਹੌਸਲਾ ਨਾ ਵੱਧਦਾ। ਕੱਲ੍ਹ ਨੂੰ ਪਵਾਵਾਂਗੇ।
ਠੀਕ, ਠੀਕ ਆ। ਕੱਲ੍ਹ ਨੂੰ ਕਿੱਥੇ ਆਪਣੇ?
ਕੱਲ੍ਹ ਨੂੰ ਆਪਣੇ ਤੋਂ ਆਵੇ ਤੇ ਕੀ ਨਾਂ ਲਈਦਾ ਵਾ? ਭੈਣੀ।
ਭੈਣੀ ਕਿਹੜੀ?
ਆਪਣੇ ਲਾਗੇ। ਤੇ ਭੈਣੀ ਮੱਟਾ ਬਾਪੂ ਕਹਿੰਦੇ ਹੁੰਦੇ ਨਾ, ਮੈਂ ਬੜਾ ਮਨ ਦਾ ਸਾਫ਼ ਹਾਂ, ਵੀ ਮੈਂ ਦਿਲ ਦਾ ਬੜਾ ਸਾਫ਼। ਆਪਾਂ ਆਪੇ ਕਹਿੰਦੇ ਆ ਮੈਂ ਬੜਾ ਮਨ ਦਾ ਸਾਫ਼।
ਆਪਣੇ ਆਪ ਨੂੰ ਵਡਿਆਈ ਆਪੇ।
ਆਪਾਂ ਨੂੰ ਹੋਰ ਕੋਈ ਕਵੇ।
ਚੀਜ਼ ਉਹਦਾ ਪਤਾ ਕੋਈ।
ਪਰ ਬੰਦੇ ਨੂੰ ਭਲਾ ਕੀ ਕਹਿਣਾ ਚਾਹੀਦਾ? ਬੰਦਾ ਕਹੇ ਮੈਂ ਤੇ ਗੰਦ ਆ, ਮੈਂ ਗੰਦ ਦਾ ਔਗਣਾਂ ਦਾ ਭਰਿਆ ਵਾਂ। ਮੇਰੇ 'ਚ ਕੋਈ ਚੰਗਿਆਈ ਨਹੀਂ ਹੈਗੀ। ਜੇ ਬੰਦਾ ਚੰਗਾ ਵਾ ਤੇ ਜਦੋਂ ਬੰਦਾ ਚੰਗਾ ਹੋਵੇ ਉਦਾਂ ਤੇ ਕਵੇ ਮੈਂ ਚੰਗਾ ਵਾਂ ਤੇ ਫਿਰ ਚੰਗਾ ਥੋੜੀ ਬਣਨਾ।
ਬਾਣੀ 'ਚ ਨਹੀਂ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ।
ਕਵੇ ਮੈਂ ਚੰਗਾ ਹੀ ਨਹੀਂ। ਜੇ ਵਡਿਆਈ ਲੈਣੀ ਫਿਰ ਆਪਣੇ ਆਪ ਨੂੰ ਮਾੜਾ ਕਹਿ।
ਆਪਣੇ ਆਪ ਨੂੰ ਮਾੜਾ ਕਹੋ।
ਹਾਂ, ਮਾੜਾ ਕਹਿ ਤੂੰ। ਜੇ ਤੂੰ ਚੰਗਾ ਕਹੇਂਗਾ, ਨਹੀਂ ਚੰਗਾ ਤੂੰ। ਚੰਗਾ ਕਾਹਦੇ ਨਾਲ ਹੋ ਗਿਆ ਤੂੰ? ਹੁਣ ਇਹ ਗੱਲ ਆਪਾਂ ਕਹਿੰਦੇ, ਨਹੀਂ ਯਾਰ, ਮੈਂ ਤੇ ਮਾੜਾ ਹੀ ਨਹੀਂ ਕਰਦਾ ਕਿਸੇ ਦਾ। ਅੱਛਾ, ਤੂੰ ਕੌਣ ਹੁੰਦਾ ਇਹ ਸਫਾਈ ਦੇਣ ਵਾਲਾ?
ਸਫਾਈ ਦੇਣ ਵਾਲਾ।
ਹੈਂ?
ਉਹ ਬੈਠਾ ਨਾ ਵੀ ਤੇਰਾ ਸਾਰਾ ਕੁਝ ਕਰੂਗਾ।
ਕਰਨ ਵਾਲਾ ਬਸ। ਹਾਂ। ਉਹਨੂੰ ਪਤਾ ਵੀ ਚੰਗਾ ਕਰਨਾ ਕਿ ਮਾੜਾ ਕਰਨਾ।
ਹੁਣ ਜੇ ਆਪਾਂ ਮਹਾਰਾਜ ਨੂੰ ਕਹਿੰਦੇ ਆ, ਮਹਾਰਾਜ ਨੂੰ ਆਪਾਂ ਕੋਈ ਵੀ ਚੀਜ਼ ਕਹਿਣੀ ਨਾ, ਮਹਾਰਾਜ ਮੇਰੇ ਜਿੰਨਾ ਤੇ ਪਾਪੀ ਨਹੀਂ ਕੋਈ ਵੀ।
ਕੈਂਚੀ ਇਹ, ਕੈਂਚੀ ਇਹ,
ਹਾਂ। ਤੇ ਮੇਰੇ ਜਿੰਨਾ ਵੀ ਸਮਝ ਲਓ ਵੀ ਮਾੜਾ ਕੋਈ ਨਹੀਂ ਆ, ਬਸ ਤੂੰ ਹੀ ਤੂੰ ਆ, ਤੇਰੀ ਕਿਰਪਾ ਦੇ ਨਾਲ ਹੀ ਮੈਂ ਤੁਰਿਆ ਫਿਰਦਾ, ਤੇਰੇ ਕਰਕੇ ਹੀ, ਤੇਰੇ ਸਦਕੇ ਹੀ ਆ ਸਾਰਾ ਕੁਝ। ਮੇਰੇ 'ਚ ਕੀ ਆ? ਮੇਰੇ 'ਚ ਕੱਖ ਨਹੀਂ ਹੈਗਾ।
ਸਹੀ ਗੱਲ ਆ।
ਮੈਂ ਤੈਨੂੰ ਇੱਕ ਚੀਜ਼ ਦੱਸਾਂ, ਜ਼ਿੰਦਗੀ 'ਚ ਸੁੱਖ ਨਹੀਂ ਜ਼ਰੂਰੀ, ਦੁੱਖ ਜ਼ਰੂਰੀ। ਜਿਹੜੇ ਬੰਦੇ ਨੂੰ ਦੁੱਖ ਹੈ ਨਾ, ਉਹ ਜਿੰਨਾ ਮਹਾਰਾਜ ਦੇ ਨੇੜੇ ਹੋਊਗਾ ਨਾ, ਕੋਈ ਬੰਦਾ ਨਹੀਂ ਨੇੜੇ ਹੋਊਗਾ ਜ਼ਿੰਦਗੀ 'ਚ। ਯਾਰ ਤੁਸੀਂ ਕੀ ਸੁੱਖ ਕੀ ਵੇਂਹਦੇ ਜੇ, ਆਪਾਂ ਨੂੰ ਸੁੱਖ ਸਹੂਲਤਾਂ ਮਿਲ ਗਈਆਂ, ਆਪਣੇ ਤੋਂ ਗੱਡੀ ਆ ਗਈ, ਦੂਜੇ ਤੀਜੇ ਕੀ, ਇਹ ਆ ਸੁੱਖ ਸਹੂਲਤਾਂ? ਸੁੱਖ ਇਹ ਆ? ਸੁੱਖ ਯਾਰ ਜੇ ਦੁੱਖ ਆ ਨਾ, ਪਰਮਾਤਮਾ ਦਾ ਕੀਤਾ ਭਾਨਾ। ਹੁਣ ਮੇਰੀ ਗੱਲ ਸੁਣ, ਆਹ ਗੁਰਦੇਵ ਆਪਣੇ ਦੇ ਸੱਟ ਲੱਗੀ ਆ, ਇਹਨੇ ਸੱਟ ਲੱਗਣ 'ਚ ਕੀਤਾ ਕਿੰਨਾ ਕੁ ਮਹਾਰਾਜ ਦਾ ਨਾਂ ਲਿਆ ਹੋਊਗਾ। ਹਾਂ। ਉਹ ਚੀਜ਼ ਮਤਲਬ ਜਦੋਂ ਆਪਾਂ ਮਹਾਰਾਜ ਦਾ ਕੋਈ ਵੀ ਚੀਜ਼ ਆਪਣੀ ਮਾੜੀ ਹੁੰਦੀ ਨਾ, ਆਪਾਂ ਨਾ ਜ਼ਿਆਦਾ, ਹੁਣ ਜੇ ਤੇ ਬੰਦਾ ਪੂਰਾ ਸਿਖਰਾਂ ਤੇ ਖੇਡੀ ਜਾਵੇ, ਜਾਂ ਤੇ ਥੋੜ੍ਹਾ ਜਿਹਾ ਭੈ ਉਹ ਰੱਖਦਾ ਮਹਾਰਾਜ ਦਾ ਮਾੜਾ ਮੋਟਾ ਜਿਹਾ, ਤੇ ਜਾਂ ਜਿਹੜੇ ਬੰਦੇ ਨੂੰ ਜ਼ਿਆਦੀ ਠੋਕਰ ਵੱਜੇ ਨਾ ਵੀ ਜ਼ਿਆਦਾ, ਉਹ ਮਹਾਰਾਜ ਦੇ ਜ਼ਿਆਦਾ ਨੇੜੇ ਲੱਗਦਾ। ਤੇ ਮੈਂ ਕਹਿੰਦਾ ਵੀ ਕਿਤੇ ਨਾ ਕਿਤੇ ਮਹਾਰਾਜ ਦੀ, ਇਹ ਸਾਰੀ ਮਹਾਰਾਜ ਦੀ ਵਡਿਆਈ ਆ, ਜਦੋਂ ਬੰਦੇ ਨੂੰ ਠੋਕਰ ਵੱਜਦੀ, ਬੰਦਾ, ਰੱਬ ਆਪੇ ਆਪਦੇ ਲਾਗੇ ਲਾਉਂਦਾ। ਤੇ ਨਹੀਂ ਤਾਂ ਮੈਂ ਕਹਿੰਦਾ ਵੀ ਜੇ ਤੰਦਰੁਸਤ ਹੋਵੇ, ਗੱਡੀ ਗੁਰਦੁਆਰੇ ਨੂੰ ਜਾਂਦੀ ਨਹੀਂ।
ਸ਼ਹਿਰ ਨਹੀਂ ਜਾਂਦੀ।
ਹਾਂ, ਉਦੋਂ ਬੰਦਾ ਤੇ ਉਦੋਂ ਬੰਦਾ
ਸਹੀ ਆ। ਫਿਰ ਮਹਾਰਾਜ ਦੇ ਆਪਾਂ ਕਿੱਥੋਂ, ਮਹਾਰਾਜ ਥੋੜ੍ਹਾ ਚੇਤੇ ਆਉਂਦਾ।
ਨਾ, ਨਾ। ਸ਼ਮਿੰਦਰ ਖੇਡਦਾ ਹੁੰਦਾ ਸੀ ਭਗਤੇ ਦਾ। ਤੇ ਅਸੀਂ ਉਦੋਂ ਪਰਸਰਾਮਪੁਰ ਚ, ਮੈਂ ਉਦੋਂ ਖੇਡਦਾ ਨਾ, ਦਿੜਬੇ ਚ ਖੇਡਦਾ ਨਾ। ਤੇ ਮੈਂ ਸਮਝ ਲਾ ਵੀ ਪਤਾ ਨਹੀਂ ਕਿੱਥੇ ਮੈਚ, ਢੁੱਡੀਕੇ ਮੈਚ ਸੀ, ਪਤਾ ਨਹੀਂ ਕਿੱਥੇ। ਮੈਂ ਨਾ ਉਹਦੇ ਨਾ ਐਦਾਂ ਖਲੋਤਾ ਤੇ ਮੈਂ ਉਹਦੇ ਐਂ ਬਾਂਹ ਮਾਰੀ ਐ, ਬਾਂਹ ਐਦਾਂ ਖਲੋਤਾ ਤੇ ਮੈਂ ਐਦਾਂ ਬਾਂਹ ਮਾਰੀ ਉਹਦੇ। ਉਹ ਪਤਾ ਨਹੀਂ ਉਹਦੇ ਬਾਂਹ ਵੱਜੀ ਨਹੀਂ, ਉਹ ਡਾਹ ਡੂਹ ਚ ਮਰ ਗਿਆ। ਤੇ ਤੂੰ ਸੱਚ ਨਹੀਂ ਮੰਨਣਾ, ਮੇਰੀ ਬਾਂਹ, ਉਹ ਬਾਂਹ ਇੰਨੇ ਜ਼ੋਰ ਚ, ਬਾਂਹ ਦਾ ਇੰਨਾ ਵਜ਼ਨ ਸੀ ਲਾਰਾ, ਮੇਰੀਆਂ ਦੋ ਬਾਹਾਂ ਦੋ ਹੋਣ ਲੱਗੇ ਵੀ ਮੈਂ ਐਦਾਂ ਖਲੋਤਾ ਨਾ ਜਦੋਂ ਐਦਾਂ, ਐਦਾਂ ਉਹ ਆਇਆ ਤੇ ਮੈਂ ਐਂ ਮਾਰੀ ਬਾਂਹ, ਸਮਝ ਲਾ ਵੀ ਬਾਂਹ ਦਾ ਕਿੰਨਾ ਲਾਰਾ ਹੋਊ ਐ। ਜਦੋਂ ਮੈਂ ਲਾਰੇ ਨਾਲ ਮਾਰੀ ਨਾ ਬਾਂਹ, ਤੇ ਮੇਰੀ ਬਾਂਹ ਐਂ ਪਲਟੀਆਂ ਦੋ ਐਂ ਲੱਗੀਆਂ। ਉਹ ਮੈਨੂੰ ਬਾਅਦ ਚ ਪਤਾ ਨਹੀਂ ਕਿੱਥੇ ਮਿਲਿਆ, ਮੈਨੂੰ ਕਹਿੰਦਾ, ਜੇ ਭਲਵਾਨਾ ਮੇਰੇ ਉਹ ਗੋਪੀ ਜੇ ਮੇਰੇ ਵੱਜ ਜਾਂਦੀ ਉਹ, ਤੇ ਮੇਰਾ ਤੇ ਕੰਮ ਹੋ ਗਿਆ ਸੀ। ਤੇ ਵੱਜਣੀ ਵਾਕਿਆ ਬੜੀ ਉਹਦੇ। ਉਦੋਂ ਕੁੜੀਏ ਬਾਹਲੀ ਪੈਂਦੀ ਹੁੰਦੀ। ਜਵਾਨੀ ਜਵਾਨੀ ਆ, ਕੋਈ ਵੀ ਚੀਜ਼ ਆ। ਆਓ, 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 ਛੇਤੀ ਆਓ ਮੇਰੇ ਭਰਾ, ਮੁੜ ਕੇ ਆਪਾਂ ਫੇਰ ਕਰ ਲਈਏ।
ਅਕਾਲ ਪੁਰਖ ਨੂੰ ਯਾਦ ਕਰ ਰਹੇ ਆ। ਇੱਕ ਉਹ ਮੱਲ ਐਂਟਰ ਹੋਣ ਲੱਗਾ, ਦੁਨੀਆ ਦੀਵਾਨੀ ਹੈ, ਨਾਂ ਦੱਸਣ ਦੀ ਲੋੜ ਨਹੀਂ। ਇੱਕ ਵਾਰ ਜਿਹੜੇ ਜਿਹੜੇ ਪਿਆਰ ਕਰਦੇ ਆ, ਤਾੜੀਆਂ ਜ਼ੋਰਦਾਰ।
ਕਬੱਡੀ ਜੀਵਨ ਦੀ ਤੇ
ਮੱਲ ਦਲੇਰ ਆ ਗਿਆ, ਜ਼ਖਮੀ ਸ਼ੇਰ ਆ ਗਿਆ, ਓ Frandipuria ਗੋਪੀ।
ਬਹੁਤੀ ਦੇਰ ਨਹੀਂ ਲਾਉਂਦਾ, ਪੁੱਠੀ ਕਰ ਦਿੰਦਾ ਆ ਮੁੰਡਾ। ਇਸੇ ਇਲਾਕੇ ਦਾ, ਇਸੇ ਜ਼ਿਲ੍ਹੇ ਦਾ, ਕੀੜੀ ਫਗਾਨਾ ਵਾਲਾ ਨੌਜਵਾਨ ਸਾਬਾ ਕਬੱਡੀ ਪਾ ਰਿਹਾ। ਪੈਂਦੀ ਹੋਈ ਰੇਡ, ਰਮਨ ਕਲੇ ਹੁਣੀ ਮਾਣ ਕਰਦੇ, ਗਮਾਨਪੁਰੀ ਗਿੰਦੇ ਹੁਣਾਂ ਨੂੰ ਮਾਣ ਹੈ। ਇਹ ਨਾ ਪਰਮਾਤਮਾ ਮਿਹਰ ਕਰੇ, ਕਿਸੇ ਦੇ ਸੱਟ ਫੇਟ ਨਾ ਲੱਗੇ। ਸੋ ਇਧਰਲੀ ਸਾਈਡ ਨਿੱਕਾ ਫੇਰ ਰੇਡ ਪਾ ਰਿਹਾ। ਭੰਗਾਲੇ ਵਾਲਿਆ ਟੈਟੂ ਵੀ ਸੋਹਣਾ ਲੱਗਦਾ ਹੈ, ਡੋਲਾ ਵੀ ਬਣਿਆ ਫੱਬਦਾ ਵੀ ਨੌਜਵਾਨ ਹੈ, ਸਿਹਤ ਸਾਂਭੀ ਹੋਈ ਹੈ, ਪਰ ਸਾਹਮਣੇ ਇਧਰ ਕਲਾ ਬਣਿਆ ਹੈ।
ਇਹ ਮਾਣ ਹੈ ਸਾਡੀ ਖੇਡ ਕਬੱਡੀ ਦਾ। ਇਸ ਸਾਲ ਵੀ ਬਹੁਤ ਤਗੜਾ ਮੇਲਾ ਹੋਇਆ ਤੇ ਸੰਗਤ ਸਾਥ ਦੇਵੇ, ਨਗਰ ਨਿਵਾਸੀ ਸਾਥ ਦੇਣ। ਪ੍ਰਬੰਧਕ ਵੀਰ ਕਹਿੰਦੇ ਕਿ NRI ਭਰਾਵਾਂ ਦਾ ਇਸੇ ਤਰ੍ਹਾਂ ਪਿਆਰ ਸਤਿਕਾਰ ਮਿਲਦਾ ਰਹੇ। ਅਸੀਂ ਅਗਲੇ ਸਾਲ ਇਹ ਤੋਂ ਵੀ ਵੱਡਾ ਖੇਡ ਮੇਲਾ ਕਰਾਵਾਂਗੇ, ਇਹ ਤੋਂ ਵੀ ਵੱਡਾ ਖੇਡ ਮੇਲਾ ਕਰਾਵਾਂਗੇ। ਮੱਲ ਬਹੁਤ ਚੋਟੀ ਦੇ ਆਏ ਇਧਰਲੇ ਪਾਸੇ Frandipuria ਤੇ ਦੂਜੇ ਬਾਕੀ ਪਾਸੇ ਹਰਦੇ ਹੁਣ। ਆਓ ਸਾਹਮਣੇ ਕਹਿੰਦੇ ਸੱਤਾ ਤੇ Frandipuria ਹਿਮਾਲਿਆ ਪਰਬਤ ਹੈ ਕਬੱਡੀ ਦਾ। ਇੱਕ ਵਾਰੀ ਤਾੜੀਆਂ ਮਾਰ ਲਓ ਦੋਵਾਂ ਮੱਲਾਂ ਦੇ ਲਈ, ਕੁਝ ਵੀ ਹੋਊ। ਆਓ ਸਾਹਮਣੇ ਪੁਆਇੰਟ ਕਿੱਧਰਲੇ ਪਾਸੇ ਹੋਊ ਪੁਆਇੰਟ।
ਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਸ਼੍ਰੀ ਅਨੰਦਪੁਰ ਸਾਹਿਬ ਵਰਗੀ ਥਾਂ ਮਿਲ ਜੇ। ਮੁੰਡਾ ਉਸ ਪਵਿੱਤਰ ਧਰਤੀ ਤੋਂ ਬੈਸਟ ਬਣਿਆ, ਇਹਦੀ ਜ਼ਿੰਦਗੀ ਦੇ ਲਈ ਮਾਣ ਵਾਲੀ ਗੱਲ ਹੈ। ਇਹਦੇ ਮਾਪਿਆਂ
ਚਾਰ ਪੰਜ ਥਾਪੀਆਂ ਮਾਰ ਰਿਹਾ ਹੈ। ਆਓ ਸਾਹਮਣੇ ਕਹਿੰਦੇ ਮੈਚ ਬੜਾ ਸੋਹਣਾ, ਸਾਰੇ ਮੱਲ ਚੋਟੀ ਦੇ ਹੈ। ਸਰਬਜੀਤ ਪੜਾਚਾ ਵੱਡਾ ਭਰਾ ਇਸ ਇਲਾਕੇ ਦਾ ਵਧੀਆ ਬੁਲਾਰਾ ਜੋ ਅਮਰੀਕਾ ਤੋਂ ਲਾਈਵ ਹੈ। ਆ Frandipuria ਬਾਪੂ ਸਰਦੂਲ ਸਿੰਘ ਮੱਲੀ ਦਾ ਪੁੱਤ ਹੈ, ਕਬੱਡੀ ਦਾ ਹਿਮਾਲਿਆ ਪਰਬਤ।
ਮੇਰਾ ਕਠਿਆਲੇ ਦੇ NRI ਮੁੰਡੇ ਕਹਿੰਦੇ ਆ, ਸਾਨੂੰ ਇਲਾਕੇ ਦੇ ਸਾਥ ਦੀ ਲੋੜ ਹੈ। ਇਦਾਂ ਦਾ ਹੀ ਟੂਰਨਾਮੈਂਟ ਇਹਦੂੰ ਵੀ ਵਧੀਆ ਚੰਗੇ ਪ੍ਰਬੰਧਾਂ ਦੇ ਨਾਲ ਆਪਾਂ ਆਉਂਦੇ ਸਾਲ ਕਰਵਾਉਣਾ ਹੈ। ਸਾਨੂੰ ਤੁਹਾਡੇ ਸਾਥ ਦੀ ਜ਼ਰੂਰਤ ਬਹੁਤ ਵੱਡੀ ਹੈ। ਓ ਟੱਕਰ ਸਿਰੇ ਦੀ, ਏ ਬੱਲੇ ਬੱਲੇ ਬੱਲੇ।
ਹੋ ਲੈਂਦੇ ਉਹਨੂੰ ਕਰ ਲੈਂਦੇ। ਹਾਰ ਗਏ ਫਿਰ ਅੱਜ। ਕੀ ਗੱਲ ਹੋਈ?
ਨੌ ਜੱਫੇ ਪਾ ਕੇ ਵੀ ਹਾਰ ਗਏ।
ਨੌ ਜੱਫੇ?
ਉਹ 10 ਪਾ ਗਏ।
ਆਹੋ।
ਪਤਾ ਨਹੀਂ ਬਾਬਾ ਜਿੱਤ ਲਏ ਸਾਡੇ ਕਰਮਾਂ 'ਚ, ਕੀ ਗਲਤੀਆਂ ਹੋਈਆਂ।
ਸਹੀ ਗੱਲ।
ਤਾਂ ਮੈਂ ਹਾਰ ਗਿਆ।
ਨੌ ਜੱਫੇ ਤੇ 10 ਗਰਮੀ 'ਚ।
ਮਹਾਰਾਜ ਕਰੋ ਕਿਰਪਾ, ਗਲਤੀਆਂ ਮਾਫ ਕਰ ਦਿਓ ਵੀ ਇਹੀ ਆਵੇ ਸਟਾਰਟ ਹੋਣਾ। ਏਕਮ ਕਿੱਥੇ ਆ? ਪਤਾ ਨਹੀਂ ਕਿੱਥੇ ਹੋਣਾ।
ਓਏ ਆ ਗਿਆ ਇੱਧਰ।
ਮੇਰਾ ਵੀ ਜਿਹੜਾ ਖਿਚਾਈ ਜਾਂਦਾ।
ਭਾਈ, ਭਾਈ ਕਿੱਥੇ ਮੇਰਾ ਭਾਈ?
ਗਾੜੀ ਖਲੋ ਕੇ ਨਾ, ਇਦਾਂ ਖਲੋ ਕੇ ਇਧਰੋਂ ਮਾਰ ਧੌਲ, ਭੈਣ ਚੋ ਪਤਾ ਲੱਗੇ ਵੀ ਵੱਜੀ ਆ।
ਮੈਂ ਤਾਂ ਤੁਹਾਡੇ ਨਾਲ ਵਾਰਾ ਸਾਰਾ ਦੇਣ ਦਿਆਂ ਵਾਂ, ਵੇਖ ਲਓ ਵੀ ਜਿੱਦਾਂ ਮਰਜ਼ੀ ਵੀ ਮੈਨੂੰ ਪਤਾ ਹੁੰਦਾ, ਇੱਕ ਬੰਦੇ ਨੂੰ ਹੁੰਦਾ ਨਾ ਵੀ ਬੰਦਾ ਪੂਰਾ ਟਾਈਟ ਹੋਵੇ, ਤੇ ਆਪਾਂ ਤੇ ਹੈਗੇ ਵੀ ਖਾਲੀ ਆ ਨਾ, ਤੇ ਚੱਲ ਜਿੱਦਾਂ ਮਰਜ਼ੀ ਆ, ਪਰ ਮੈਂ ਤੇ ਮੈਚ ਦੀ ਐਵਰੇਜ ਕੱਢ ਲਿਓ, ਮੈਂ ਆਪਦੀ ਐਵਰੇਜ ਦੇਣਾ ਹੀ ਦੇਣਾ। ਜੇ ਮੈਂ 6, 4 ਟੱਚ, 6 ਟੱਚ ਲੱਗਦਾ, ਦੋ ਜੱਫੇ ਮੇਰੇ ਹੁੰਦੇ ਹੁੰਦੇ ਟੱਚਾਂ ਦੇ ਹਿਸਾਬ ਨਾਲ ਉੱਥੇ। ਹੁਣ ਤੁਹਾਡੀ ਜਿਹੜੀ ਯਾਰ ਫਿਰ ਜਿਹੜੀ ਤੁਹਾਡੀ ਹੈ ਫਿਰ ਉਹ ਤੁਹਾਨੂੰ ਤੇ ਕੰਮ ਕਰਨਾ ਚਾਹੀਦਾ। ਅੱਜ ਨਹੀਂ ਯਾਰ ਮੈਚ।